ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਢਿੱਲੋਂ ਡੈਰੀ ਫਾਰਮ ਤੇ ਪੰਮਾ ਬਾਈ ਦਾ ਨਾਂ ਗਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਜੀ? ਵਧੀਆ?
ਹਾਂਜੀ ਹਾਂ ਵੀਰੇ, ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂ ਵੀਰੇ, ਪੂਰਾ ਵਧੀਆ ਅੱਜ ਦੀ ਘੜੀ ਤਾਂ।
ਠੀਕ ਆ ਬਾਈ।
ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਪੰਮਾ ਕਹਿੰਦੇ ਪਿੰਡ 'ਚ ਮੈਨੂੰ, ਤੇ ਐਡਰੈਸ ਵੀਰੇ ਆਪਣਾ ਪਿੰਡ ਮੰਡੇਰ ਖੁਰਦ, ਜ਼ਿਲ੍ਹਾ ਸੰਗਰੂਰ ਹੈ, ਤੇ ਧਨੌਲਾ ਮੰਡੀ ਤੋਂ ਵੀਰੇ 10 ਕਿਲੋਮੀਟਰ ਦੂਰੀ ਤੇ ਪਿੰਡ ਹੈ ਆਪਣਾ।
ਹੂੰ। ਠੀਕ ਆ। ਠੀਕ ਆ ਬਾਈ।
ਹਾਂਜੀ, ਸਿੰਗਲ ਸੜਕ ਆਉਂਦੀ ਆ ਉੱਥੋਂ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਈ 9877218756।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਫਾਰਮ ਦੀ ਵੈੜ ਆ ਹਨਾ?
ਹਾਂਜੀ ਵੱਡੇ ਬਾਈ, A to Z record ਮਿਲੂਗਾ ਵੱਡੇ ਬਾਈ ਇਹਦਾ।
ਓਕੇ।
ਫਾਰਮ ਦੀ ਬੈੜ ਆ ਵੱਡੇ ਬਾਈ, ਦੂਜਾ ਸੂਆ ਸੂਣਾ ਬੱਚੀ, ਪਹਿਲਾ ਸੂਆ ਸੂਈ ਹੋਈ ਹੈ।
ਪਹਿਲਾ ਸੂਆ,
31 ਨੰਬਰ ਟੈਗ ਆ ਬਾਈ, ਮੂੰਹੋਂ ਚਾਰ ਦੰਦ ਦਾ।
ਦੂਜੇ ਵਾਸਤੇ ਗੱਬਣ, ਮੂੰਹੋਂ ਚਾਰ ਦੰਦ,
ਹਾਂ, ਚਾਰ ਦੰਦ ਆ ਵੀਰੇ। ਇਹਦਾ ਜਿਹੜਾ ਰਿਕਾਰਡ ਆਪਾਂ ਦੱਸ ਦਿੰਨੇ ਆ।
31 ਨੰਬਰ ਟੈਗ।
ਹਾਂਜੀ, 31 ਨੰਬਰ ਟੈਗ ਹੈ ਵੀਰੇ, ਮੂੰਹੋਂ ਚਾਰ ਦੰਦ ਦਾ, ਪੀਡੀਐਫ ਦੇ ਡੈਮਸੀ ਸੀਮਨ ਦੀ ਵੱਡੇ ਬਾਈ ਆਪ ਹੈ ਇਹ।
ਹੂੰ। ਓਕੇ।
ਹਾਂਜੀ, ਪੀਡੀਐਫ ਦੇ ਡੈਮਸੀ ਸੀਮਨ ਦੀ ਆਪ ਹੈ, ਤੇ ਮਦਰ ਮਿਲਕ ਦਾ ਵੀ ਰਿਕਾਰਡ ਹੋਇਆ ਹੈ ਪੀਕ ਲੈਵਲ 48 ਕਿਲੋ 960 ਗ੍ਰਾਮ।
ਹੂੰ। ਠੀਕ ਆ।
ਹਾਂਜੀ, ਜਿਹੜਾ ਇਹਦਾ ਮਦਰ ਮਿਲਕ ਹੈ।
ਹੂੰ।
ਤੇ ਅੱਗੇ ਵੀਰੇ ਪ੍ਰੈਗਨੈਂਟ ਪ੍ਰੋਜਨੀ ਇਹਦੀ ਜੌਰਡੇ ਤੋਂ ਪ੍ਰੈਗਨੈਂਟ ਹੈ ਵੀਰੇ।
ਅੱਛਾ।
ਜੌਰਡੀ ਦਾ ਸੀਮਨ ਆਉਂਦਾ ਵਰਲਡ ਵਾਈਡ ਦਾ, ਕਨਵੈਨਸ਼ਨਲ ਨਾਰਮਲ ਸੀਮਨ ਲੱਗਾ ਹੈ ਵੀਰੇ, ਉਹ ਤੋਂ ਇਹ ਪ੍ਰੈਗਨੈਂਟ ਹੈ।
ਓਕੇ ਜੀ। ਓਕੇ ਜੀ।
3.5 ਤੋਂ 4 ਦੇ ਵਿੱਚ ਵਿੱਚ ਗੱਭਣ ਹੈ ਵੀਰੇ, ਜਿਹੜਾ ਲੈ ਕੇ ਜਾਊਗਾ ਅਗਲਾ ਆਪਦੀ ਤਸੱਲੀ ਕਰਕੇ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂਜੀ ਹਾਂ, ਕਿਉਂਕਿ ਵੀਰੇ ਤੈਨੂੰ ਪਤਾ ਹੀ ਹੈ ਸਾਹਾਂ ਦੀਆਂ ਚੀਜ਼ਾਂ ਨੇ ਬਾਈ, ਆਪਣੀ ਗੇਟੋਂ ਬਾਹਰ ਗਾਰੰਟੀ ਨਹੀਂ ਹੈਗੀ ਕੋਈ ਵੀ।
ਹੂੰ। ਓਕੇ ਬਾਈ।
ਹਾਂ, ਦੁੱਧ ਵੱਡੇ ਬਾਈ 1.5 ਕਿਲੋ ਆ ਬਾਈ, ਆਪਾਂ ਤਾਂ ਨਾ ਬਰਾਬਰ ਮੰਨ ਕੇ ਲਿਆ, ਨਾ ਬਰਾਬਰੀ ਦੇਣੀ ਹੈ।
ਤੇ ਦੁੱਧ ਕਿੰਨਾ ਹੋਣਾ ਇਸ ਤੇ? ਠੀਕ ਹੈ ਬਾਈ।
ਅੱਗੇ ਬਈ ਅਗਲੇ ਦੀ ਸੇਵਾ ਹੈ ਨਾ, ਵੀ ਅਗਲਾ ਚੋਵੇ ਨਾ ਚੋਵੇ, ਉਹ ਅਗਲੇ ਦੀ ਸੇਵਾ ਬਾਈ, ਆਪਾਂ ਤਾਂ ਨਾ ਮੰਨ ਕੇ ਦੇਣੀ ਆ ਵੀ ਬਸ ਥਣ ਪਾਸ ਕਰਾਊ ਗੱਲ।
ਹੂੰ। ਠੀਕ ਹੈ। ਹੂੰ। ਬਹੁਤ ਠੀਕ ਹੈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ ਵੀਰੇ।
ਜਾਤ ਬਰੀਡ ਫੁੱਲ ਆ ਤੇ ਸੀਮਨ ਦੀ ਜਿਹੜੀ।
ਬਾਕੀ ਵੱਡੇ ਬਾਈ ਤੈਨੂੰ ਪਤਾ ਹੈ ਵੀ ਐਡੇ ਦੀਆਂ ਘਰ ਘਰ ਨਹੀਂ ਜੰਮਦੀਆਂ।
ਹੂੰ। ਨਹੀਂ ਜੰਮਦੀਆਂ, ਨਹੀਂ ਜੰਮਦੀਆਂ।
ਹਾਂ ਬਾਈ।
ਬਾਕੀ ਫੁੱਲ ਸੀਮਨ ਤੋਂ ਲੈ ਕੇ ਸਾਰੀ ਡਿਟੇਲ ਆ ਬਾਈ ਕੋਲੇ, ਦੁੱਧ ਦਾ ਰਿਕਾਰਡ ਆ।
ਬਾਕੀ ਬਾਈ ਦੇਖ, ਜਿਹੜੇ ਜਿਹੜੇ ਬੰਦੇ ਨੇ ਸਮਝਣਾ ਹੋਵੇ ਬਾਈ, ਸਮਝਣੀ ਗੱਲ ਅੱਡੋ ਅੱਡੀ ਹੁੰਦੀ ਹੈ।
ਹੂੰ।
ਬੱਚੀ ਦੀ ਬਾਈ ਦੇਖੀ ਪੇਟ ਦੇਖ ਬੱਚੀ ਦਾ ਕਿੱਡਾ।
ਹੂੰ। ਹਾਂ, ਸਹੀ ਗੱਲ ਆ।
ਅੱਜ ਵੀ ਬਾਈ ਬੰਦਾ ਮੈਂ ਇਹਨੂੰ ਐਂ ਕਹਿ ਕੇ ਵੇਚ ਸਕਦਾ ਵੀ ਦੁੱਧੋਂ ਜੇ ਛੱਡ ਕੇ ਵੇਚਣੀ ਹੋਵੇ ਟੂਪਾਂ ਭਰ ਕੇ, ਵੀ ਬੱਚੀ ਦਾ ਮਹੀਨਾ ਸੂਣ ਚ ਰਹਿੰਦਾ, ਕੋਈ ਵੀ ਬਾਈ ਕਹਿ ਨਹੀਂ ਸਕਦਾ ਬੱਚੀ ਨੂੰ।
ਹੂੰ। ਹੂੰ। ਸਹੀ ਗੱਲ। ਹੂੰ।
ਹਾਂ ਵੀਰੇ,
ਸਹੀ ਗੱਲ ਆ ਬਈ। ਜਾਤ ਬਰੀਡ ਫੁੱਲ ਆ, ਢਿੱਲਾਂ ਢੁੱਲਾਂ ਬਹੁਤ ਆ, ਥਣ ਚੰਗਾ।
ਜਾਤ ਬਰੀਡ ਤਾਂ ਵੱਡੇ ਬਾਈ ਕਾਹਨੂੰ ਪੁੱਛਦਾ, ਬੱਚੀ ਦਾ ਕੋਈ ਲੇਖਾ ਨਹੀਂ।
ਹੂੰ। ਬਾਕੀ।
ਬਾਕੀ ਬਾਈ ਦੇਖ, ਜੇ ਝੂਠ ਕਹਿ ਕੇ ਵੇਚਣਾ ਹੋਵੇ ਬਈ ਘਰ ਦੀ ਹੈ, ਤੈਨੂੰ ਆਪ ਨੂੰ ਹੀ ਪਤਾ ਬਈ ਹਨਾ, ਤੂੰ ਤਾਂ ਸਾਹਮਣੇ ਆ, ਬਾਕੀ ਕੈਮਰੇ ਨੂੰ ਤਾਂ ਪਤਾ ਹੀ ਲੱਗ ਜੂਗਾ।
ਹੂੰ।
ਤੇ ਬੱਚੀ ਬਈ ਘਰ ਦੀ ਪਲੀ ਹੋਈ ਨਹੀਂ ਹੈਗੀ, ਫਾਰਮ ਦੀ ਹੈ, ਟੌਪ ਦੇ ਫਾਰਮ ਦੀ ਬੱਚੀ ਆ ਵੱਡੇ ਬਾਈ।
ਹੂੰ। ਫਾਰਮ ਦੀ ਪਲੀ ਨਹੀਂ ਪਾਲਦੀ ਐਨੀ ਘਰੇ ਨਹੀਂ ਪਾਲਦੀ, ਸੈੱਟ ਤੋਂ ਹਨਾ।
ਦੇਖ ਬਾਈ ਬੱਚੀ ਦੀ ਖਾਨੀ ਖੁੰਨੀ ਦੇਖ ਕੀ ਗੱਲਬਾਤ, ਨਹੀਂ ਬਲਦੀ ਬਾਈ।
ਹੂੰ। ਲੈ ਠੰਡੀ ਠੁੰਡੀ ਪੂਰੀ ਆ।
ਤੇ ਬਾਈ ਬਾਕੀ ਤੈਨੂੰ ਪਤਾ ਹੈ ਵੱਡੇ ਬਾਈ, ਇਹਨੇ ਸਿਆਲ ਚ ਜਾ ਕੇ ਸੂਣਾ ਨਵੰਬਰ ਤੋਂ ਦਸੰਬਰ ਦੇ ਮਹੀਨੇ ਦੇ ਵਿੱਚ, ਠੀਕ ਹੈ, ਉਦੋਂ ਪਤਾ ਵੀ ਬਾਈ ਗਾਈਆਂ ਦਾ ਕੀ ਮੁੱਲ ਹੁੰਦਾ।
ਹੂੰ। ਹੂੰ। ਸਹੀ ਗੱਲ।
ਹਾਂ, ਕਿਉਂਕਿ ਬਾਈ ਅੱਜ ਦੀ ਘੜੀ ਦੇ ਵਿੱਚ ਗਰਮੀ ਚ ਨਹੀਂ ਮੁੱਲ ਘਟਦੇ ਬਾਈ, ਤੇ ਸਿਆਲ ਚ ਤਾਂ ਬਈ ਘਟਣੀ ਕੀ ਨੇ।
ਹੂੰ। ਘਟਣਾ ਹੀ ਕੀ, ਸਿਆਲ ਚ ਤਾਂ ਦੁੱਗਣਾ ਰੇਟ ਹੋ ਜਾਣਾ ਬਾਈ ਗਰਮ ਜਾ ਕੇ।
ਹਾਂ ਹਾਂਜੀ ਹਾਂ, ਦੁੱਗਣੇ ਰੇਟ ਹੋ ਜਾਣਗੇ।
ਤੇ ਹੂੰ।
ਬਾਕੀ ਬਾਈ ਬੱਚੀ ਦੀ ਨਾ ਯਾਰ ਫੇਸ ਕੁਆਲਿਟੀ ਜੇ ਚੈੱਕ ਕਰਾਈਏ, ਲੈ ਦੇਖੀ ਦੇਖ, ਬਾਲੀ ਚੰਗੀ ਚੰਗੀ ਬੋਦੀ ਆ ਬਾਈ ਬੱਚੀ ਦੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ ਨਾ ਬੱਚੀ ਦੀ। ਸਹੀ ਗੱਲ ਆ।
ਹਾਂ, ਦੂਜਾ ਸੂਆ, ਚਾਰ ਦੰਦ ਬਾਈ ਸੂਣਾ ਬੱਚੀ ਨੇ ਦੂਜੇ ਸੂਏ ਵਾਸਤੇ।
ਜਾਤ ਬਰੀਡ ਉਹ ਥਣ ਪਾਸ ਆ ਬਈ।
ਥਣ ਬਾਈ ਯਾਰ ਗਰੰਟੀ ਆਪਣੀ ਬਾਈ।
ਬਹੁਤ ਠੀਕ।
ਹਾਂ,
ਹੂੰ। ਢਿੱਲਾਂ ਢੁੱਲਾਂ ਦਿਖਾਉਂਦੇ ਆ।
ਢਿੱਲਾ ਢੁੱਲਾ ਦਾ ਬਾਈ ਯਾਰ ਬੱਚੀ ਨੇ ਬਾਈ ਫਸਟ ਟਾਈਮ ਇਹਨੇ 30 ਲੀਟਰ ਦੁੱਧ ਦਿੱਤਾ ਹੋਇਆ ਬਾਈ।
ਥਣ ਤੁਹਾਨੂੰ ਐ ਨਹੀਂ ਹੋਊਗਾ ਵੀ ਸੜਿਆ ਹੋਇਆ ਥਣ ਹੋਊਗਾ ਬੱਚੀ ਦਾ।
ਸਹੀ ਗੱਲ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਦ ਵਿੱਡ ਵੀ ਚੰਗਾ ਜੀ।
ਹਾਂਜੀ ਬਾਈ, ਕੱਦ ਬਿੱਡ ਦਾ ਬਾਈ ਬੱਚੀ ਕੱਲੀ ਬਲੈਰੋ ਪਿੱਕ ਚ ਬਾਈ ਕੱਲੀ ਆਊ, ਦੋ ਨਹੀਂ ਆਉਂਦੀਆਂ, ਕੱਲੀ ਆਊਗੀ ਬੱਚੀ।
ਸਹੀ ਗੱਲ।
ਹਾਂ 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 ਬਾਈ। ਤੇ ਬਾਈ 50 55 ਵਾਲਾ ਬਾਈ ਬਣ ਕੇ ਬਾਈ ਫੋਨ ਨਾ ਲਾਵੇ।
ਮੁੱਲ ਇਹਦਾ?
ਮੁੱਲ ਬਾਈ ਇਹਦਾ 75,000 ਆ ਬਾਈ, 72,000 ਦੀ ਬੱਚੀ ਦੇਣੀ ਆ ਬਾਈ।
ਠੀਕ ਆ।
ਬਾਈ ਬਣ ਕੇ ਬਾਈ ਜਿਹਦੇ ਸਮਝ ਚ ਆਊਗੀ ਉਹੀ ਫੋਨ ਕਰੇ।
75 ਹੈ। ਠੀਕ ਆ।
ਹਾਂ, ਕਿਉਂਕਿ ਬਾਈ ਕਮੈਂਟਾਂ 'ਚ ਬਾਈ ਹਰੇਕ ਲਿਖ ਦਿੰਦਾ ਥੱਲੇ ਵੀ ਲੋਕ ਤਾਂ ਤਾਜ਼ੀਆਂ ਮਿਲ ਜਾਂਦੀਆਂ ਨੇ 70-70 ਹਜ਼ਾਰ ਦੀਆਂ। ਗੱਲ ਕਰ ਬਾਈ, ਇਦਾਂ ਦੀ ਨਹੀਂ ਮਿਲਦੀ ਹੈਗੀ।
ਨਹੀਂ ਮਿਲਦੀ ਬਾਈ, ਨਹੀਂ ਮਿਲਦੀ, ਸਹੀ ਗੱਲ ਆ।
ਹਾਂ, ਜਗਾਠਾ ਦੇਖ ਬਾਈ, ਤਹਾਂ ਤੋਂ ਦਿਖਾ ਦੇ ਯਾਰ ਬੱਚੀ ਕਿੰਨੀ ਚੌੜੀ ਆ ਹਨਾ।
ਹਾਂ, ਚੌੜੀ ਚੂੜੀ ਬਹੁਤ ਆ, ਸਹੀ ਗੱਲ ਆ, ਰਾਜੀ ਰੂਜੀ ਫੁੱਲ ਪਈ ਆ।
ਆਹ ਚੀਜ਼ ਦੇਖ। ਇਹਦਾ ਬਈ ਆਪਾਂ ਉੱਤੋਂ ਦੇਖ ਕੇ ਚੱਲੋ, ਥੱਲੋਂ ਨਾ ਦੇਖ ਕੇ ਨਾ ਚੱਲੋ ਬੱਚੀ ਨੂੰ। ਥੱਲੋਂ ਦਾ ਬਾਈ ਹਲੇ ਬੱਚੀ ਨੇ ਕੀ ਹਲੇ ਤਾਂ ਕਰ ਹੀ ਨਹੀਂ ਕਰਦੀ ਨਹੀਂ ਇਹ ਕੁਛ।
ਮੈਂ ਕਹਿੰਦਾ ਰੰਗ ਦਿਖਾਉਣੇ ਆ ਹਜੇ ਤਾਂ ਬਈ, ਮੈਂ ਕਹਿੰਦਾ ਬਣੂ ਬਣੂ ਬਹੁਤ ਜਿਹੜੇ ਹਿਸਾਬ ਨਾਲ ਢਿੱਲਾਂ।
ਨਹੀਂ ਨਹੀਂ ਵੀਰੇ, ਬਹੁਤ ਜ਼ਿਆਦਾ ਨਿਆਏ ਬਣਨਾ ਬਾਈ ਬੱਚੀ ਨੇ। ਬਾਕੀ ਬਾਈ ਜਿਹੜਾ ਸੀਮਨ ਦੱਸਿਆ ਬਾਈ, ਉਹ ਮੈਂ ਆਪਦੇ ਕੋਲ ਬਣਾ ਕੇ ਗੱਪ ਨਹੀਂ ਮਾਰਿਆ ਹੈਗਾ।
ਠੀਕ ਹੈ।
ਸਾਰਾ ਕਾਪੀ ਤੇ ਲਿਖਿਆ ਹੋਇਆ ਬਾਈ, ਸੀਮਨ A to Z ਲਿਖਿਆ ਹੋਇਆ ਬਾਈ। ਸਾਰਾ ਆਪਾਂ ਨੂੰ ਫਾਰਮਰ ਨੇ ਦਿੱਤਾ ਬਾਈ, ਕਾਪੀ ਵੀ ਦਿਖਾ ਦੇ।
ਠੀਕ ਹੈ।
ਆਹ ਦੇਖ ਬਾਈ, ਸਾਰਾ A to Z record ਲਿਖਿਆ ਹੋਇਆ ਵੀਰੇ ਬੱਚੀ ਦਾ।
ਠੀਕ ਹੈ ਬਾਈ।
ਹਾਂ, ਜਨਮ ਤੋਂ ਲੈ ਕੇ ਪਾਲਣ ਤੱਕ ਸਾਰਾ ਰਿਕਾਰਡ।
ਤੇ ਮੁੱਲ 75 72 ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਹਾਂਜੀ ਬਾਈ, 72 ਚੋਂ ਸ਼ਾਰਟ ਕਰ ਦਾਂਗੇ। ਤੇ ਬਾਈ ਬੱਚੀ ਨੇ ਨਾ ਦਸੰਬਰ ਮਹੀਨੇ ਚ ਬਾਈ ਬੱਚੀ, ਮੈਂ ਨਹੀਂ ਬੋਲਦਾ, ਬੱਚੀ ਬੋਲੂਗੀ, 1.5 ਲੱਖ ਦੇ ਘਰਾਂ ਚ ਬੱਚੀ ਨੇ ਵਿਕਣਾ ਬਾਈ ਨਜ਼ਾਰੇ ਨਾਲ।
ਸਹੀ ਆ।
ਹਾਂ, 1.5 ਲੱਖ ਦੀ ਬੱਚੀ ਨੇ ਵਿਕਣਾ ਬਾਈ।
ਉਹ ਜਿਹੜੇ ਹਿਸਾਬ ਨਾਲ ਢਾਂਚਾ ਢੁੰਚਾ ਕਮਾਲ।
ਢਾਂਚਾ ਢੂੰਚਾ ਦਾ ਬਾਈ ਰਾਜੀ ਇੰਨੀ ਆ, ਛੱਡ ਗੱਲਾਂ ਦੀ।
ਸਹੀ ਗੱਲ ਆ। ਥਣ ਵੀ ਬਹੁਤ ਚੰਗਾ, ਫੇਸ ਚੰਗਾ, ਜਾਤ ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੇ ਗੱਭਣ ਆ।
ਹਾਂ ਹਾਂ ਬਾਈ, ਹਾਂਜੀ ਹਾਂ, ਚੰਗੇ ਸੀਮਨ ਤੋਂ ਹੀ ਗੱਭਣ ਹੈ ਵੀਰੇ।
ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।